ਸਟਾਰਟ। ਪੰਜਾਬ ਵਿੱਚ ਲਗਾਤਾਰ ਹਿੰਸਕ ਅਤੇ ਅਪਰਾਧਕ ਘਟਨਾਵਾਂ ਵਧਦੀਆਂ ਜਾ ਰਹੀਆਂ ਹਨ, ਜਿਸ ਤੋਂ ਇਹ ਜਾਪਣ ਲੱਗਾ ਹੈ ਕਿ ਜਿਵੇਂ ਸੂਬੇ ਵਿੱਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ। ਡੰਡੀ। ਪੰਜਾਬ ਵਿੱਚ ਬੀਤੇ ਕੁਝ ਅਰਸੇ ਵਿੱਚ ਅਪਰਾਧਕ ਅਤੇ ਹਿੰਸਕ ਘਟਨਾਵਾਂ ਵਿੱਚ ਬੇਤਹਾਸ਼ਾ ਵਾਧਾ ਵੇਖਣ ਨੂੰ ਮਿਲ ਰਿਹਾ ਹੈ। ਡੰਡੀ। ਲੁਟੇਰੇ ਇੰਨੇ ਬੇਖੌਫ ਹੋ ਗਏ ਹਨ ਕਿ ਉਹ ਹੁਣ ਨਾ ਸਿਰਫ਼ ਆਮ ਲੋਕਾਂ ਨੂੰ ਲੁੱਟਦੇ ਹਨ, ਸਗੋਂ ਲੁੱਟ ਦਾ ਵਿਰੋਧ ਕਰਨ ਵਾਲਿਆਂ ਦੇ ਹੱਥ ਵੀ ਵੱਢ ਦਿੰਦੇ ਹਨ। ਡੰਡੀ। ਬੀਤੇ ਦਿਨੀਂ ਜਲੰਧਰ ਵਿੱਚ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਦਾ ਵਿਰੋਧ ਕਰਨ ਉੱਤੇ ਇੱਕ ਇੰਟਰਨੈੱਟ ਕੰਪਨੀ ਦੇ ਕਰਮਚਾਰੀ ਦਾ ਦਾਤਰ ਨਾਲ ਗੁੱਟ ਵੱਢ ਦਿੱਤਾ। ਡੰਡੀ। ਇਸ ਤੋਂ ਅਗਲੇ ਦਿਨ ਹਰਿਦੁਆਰ ਤੋਂ ਪਰਤੇ ਇੱਕ ਪੁਜਾਰੀ ਨੂੰ ਜ਼ਖ਼ਮੀ ਕਰ ਲੁੱਟ ਲਿਆ ਗਿਆ। ਡੰਡੀ। ਇਸੇ ਦਿਨ ਸ਼ਹਿਰ ਵਿੱਚ ਇੱਕ ਵਿਅਕਤੀ ਉੱਤੇ ਚਾਕੂ ਨਾਲ ਹਮਲਾ ਕਰਕੇ ਉਸ ਕੋਲੋਂ ਨਕਦੀ ਅਤੇ ਮੋਬਾਈਲ ਫੋਨ ਖੋਹ ਲਏ ਗਏ। ਡੰਡੀ। ਇਸੇ ਤਰ੍ਹਾਂ ਪਿਛਲੇ ਦਿਨੀਂ ਆਪਣੇ ਪਤੀ ਨਾਲ ਸਕੂਟਰ ਉੱਤੇ ਜਾ ਰਹੀ ਮਹਿਲਾ ਅਤੇ ਇੱਕ ਹੋਰ ਬਜ਼ੁਰਗ ਔਰਤ ਨਾਲ ਉਸ ਦੇ ਘਰ ਦੀ ਦਹਿਲੀਜ਼ ਉੱਤੇ ਉਸ ਦੇ ਕੰਨ ਪਾੜ ਕੇ ਵਾਲੀਆਂ ਖੋਹ ਲਏ ਜਾਣ ਦੀ ਘਟਨਾ ਤਾਂ ਸੱਚਮੁੱਚ ਹਨੇਰਗਰਦੀ ਹੀ ਕਹੀ ਜਾ ਸਕਦੀ ਹੈ। ਡੰਡੀ। ਇਹ ਤਾਂ ਸਿਰਫ਼ ਮੀਡੀਆ ਦਾ ਧੁਰਾ ਮੰਨੇ ਜਾਂਦੇ ਇੱਕ ਸ਼ਹਿਰ ਦੀਆਂ ਘਟਨਾਵਾਂ ਹਨ। ਪੰਜਾਬ ਦੇ ਬਾਕੀ ਸ਼ਹਿਰਾਂ ਕਸਬਿਆਂ ਦਾ ਵੀ ਇਹੀ ਹਾਲ ਹੈ। ਡੰਡੀ। ਲੁਧਿਆਣਾ ਵਿੱਚ ਸ਼ਿਵ ਸੈਨਾ ਨੇਤਾ ਦੀ ਸ਼ਰੇਆਮ ਹੱਤਿਆ ਅਤੇ ਫਰੀਦਕੋਟ ਵਿੱਚ ਕੁਝ ਨਕਾਬਪੋਸ਼ ਲੁਟੇਰਿਆਂ ਵੱਲੋਂ ਤੀਰਥ ਯਾਤਰੀਆਂ ਦੇ ਸਮੂਹ ਉੱਤੇ ਲੁਕ ਕੇ ਕੀਤਾ ਗਿਆ ਹਮਲਾ ਅਜਿਹੀ ਹੀ ਗੰਭੀਰ ਅਤੇ ਚਿੰਤਾਜਨਕ ਘਟਨਾ ਹੈ। ਡੰਡੀ। ਜਲੰਧਰ ਦੇ ਇੱਕ ਪਾਸ਼ ਇਲਾਕੇ ਵਿੱਚ ਤਸਕਰਾਂ ਅਤੇ ਪੁਲਿਸ ਟੀਮ ਵਿਚਾਲੇ ਸ਼ਰੇਆਮ ਚੱਲੀਆਂ ਗੋਲੀਆਂ ਵੀ ਇਸ ਪੱਧਰ ਉੱਤੇ ਹੈਰਾਨ ਕਰਨ ਵਾਲੀ ਘਟਨਾ ਹੈ। ਡੰਡੀ। ਪਹਿਲਾਂ ਤਾਂ ਸੁੰਨਸਾਨ ਥਾਵਾਂ ਉੱਤੇ ਹੀ ਝਪਟਮਾਰੀ, ਲੁੱਟ-ਖੋਹ ਦੀਆਂ ਵਾਰਦਾਤਾਂ ਵਾਪਰਦੀਆਂ ਸਨ, ਪਰ ਲੁਟੇਰੇ ਤਾਂ ਹੁਣ ਘਰਾਂ ਅੰਦਰ ਦਾਖ਼ਲ ਹੋ ਕੇ ਬੇਖ਼ੌਫ਼ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਡੰਡੀ। ਬੀਤੇ ਦਿਨੀਂ ਦੋ ਬੰਦੂਕਧਾਰੀਆਂ ਵੱਲੋਂ ਇੱਕ ਘਰ ਵਿੱਚ ਵੜ ਕੇ ਔਰਤ ਦੀ ਗੋਲੀ ਮਾਰ ਕੇ ਹੱਤਿਆ ਅਤੇ ਮੌੜ ਮੰਡੀ ਵਿੱਚ ਇੱਕ ਨੌਜਵਾਨ ਦੀ ਬੇਰਹਿਮੀ ਨਾਲ ਹੱਤਿਆ ਸੂਬੇ ਵਿੱਚ ਕਾਨੂੰਨ ਵਿਵਸਥਾ ਦੀ ਪੋਲ ਖੋਲ੍ਹਣ ਲਈ ਕਾਫ਼ੀ ਹੈ। ਡੰਡੀ। ਇਸੇ ਤਰ੍ਹਾਂ ਪਿਛਲੇ ਦਿਨੀਂ ਅੰਮ੍ਰਿਤਸਰ ਦੇ ਇੱਕ ਪਿੰਡ ਵਿੱਚ ਘਰ ਅੰਦਰ ਦਾਖ਼ਲ ਹੋ ਕੇ NRI ਉੱਤੇ ਦੋ ਮੁਲਜ਼ਮਾਂ ਵੱਲੋਂ ਕੀਤੇ ਗਏ ਹਮਲੇ ਨੂੰ ਵੀ ਵੇਖਿਆ ਜਾ ਸਕਦਾ ਹੈ। ਡੰਡੀ। ਸੂਬੇ ਵਿੱਚ ਮਾਫ਼ੀਆ ਅਤੇ ਗੈਂਗਸਟਰਵਾਦ ਦੇ ਸਿਖਰਾਂ ਵੱਲ ਵਧਣ ਦਾ ਖ਼ਦਸ਼ਾ ਤਾਂ ਖ਼ੁਦ ਸਰਕਾਰ ਦੇ ਆਪਣੇ ਉੱਚ ਪੁਲਿਸ ਅਧਿਕਾਰੀਆਂ ਨੇ ਜਤਾਇਆ ਹੈ। ਡੰਡੀ। ਪੁਲਿਸ ਵੱਲੋਂ ਬੀਤੇ ਦਿਨ ਕੁਝ ਅੰਤਰਰਾਜੀ ਗੈਂਗਸਟਰਾਂ ਦੀ ਗ੍ਰਿਫ਼ਤਾਰੀ ਤੋਂ ਬਾਅਦ ਸੂਬੇ ਵਿੱਚ ਗੈਂਗਵਾਰਾਂ ਹੋਣ ਦੀ ਸੰਭਾਵਨਾ ਜ਼ਾਹਿਰ ਕਰਨ ਨਾਲ ਜੋ ਭਿਆਨਕ ਸਥਿਤੀ ਦੀ ਤਸਵੀਰ ਜ਼ਿਹਨ ਵਿੱਚ ਉੱਭਰਦੀ ਹੈ, ਉਸ ਦੀ ਕਲਪਨਾ ਕਰਨਾ ਔਖਾ ਕੰਮ ਨਹੀਂ ਹੈ। ਡੰਡੀ। ਇਸ ਗਿਰੋਹ ਡੰਡੀ।